ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਇਹ ਹੈ ਕਿ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਬਾਰੇ ਹੈ। ਜ਼ਿੰਕ ਦੀ ਘਾਟ ਦੇ ਕੀ ਕਾਰਨ ਨੇ, ਕਿਉਂ ਘਾਟ ਸਾਡੇ ਖੇਤਾਂ ਵਿੱਚ ਆਉਂਦੀ ਹੈ, ਇਹਦੇ ਲੱਛਣ ਕੀ ਨੇ, ਨਿਸ਼ਾਨੀਆਂ ਕੀ ਨੇ, ਸਾਨੂੰ ਪਤਾ ਕਿਵੇਂ ਲੱਗਦਾ ਕਿ ਭਾਈ ਜ਼ਿੰਕ ਦੀ ਘਾਟ ਆ ਤੇ ਇਹਦਾ ਹੱਲ ਕਿਵੇਂ ਹੋ ਸਕਦਾ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਨਾ ਸਾਨੂੰ ਨਾ ਜ਼ਿੰਕ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਇਹਦੀ ਘਾਟ ਬਾਰੇ, ਇਹਦੇ ਬਾਰੇ ਨਾ ਸਾਨੂੰ ਪਤਾ ਹੋਣਾ ਚਾਹੀਦਾ ਚੰਗੀ ਤਰ੍ਹਾਂ। ਇਹ ਨਹੀਂ ਕਿ ਫਲਾਣੇ ਨੇ ਜੇ ਪਹਿਲੀ, ਦੂਜੀ ਜਾਂ ਤੀਜੀ ਖਾਦ ਨਾਲ ਕੋਈ ਜ਼ਿੰਕ ਰਲਾ ਕੇ ਪਾਈ ਹੈ ਤੇ ਅਸੀਂ ਵੀ ਪਾਉਣੀ ਪਾਉਣੀ ਹੈ। ਇੱਕ ਨਾ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਅਕਸਰ ਹੀ ਕਿਸਾਨ ਵੀਰ ਪੁੱਛਦੇ ਰਹਿੰਦੇ ਆ ਵੀ ਡਾਕਟਰ ਸਾਹਿਬ ਦੂਜੀ ਖਾਦ ਨਾਲ ਜੋ ਲੋਹਾ ਜ਼ਿੰਕ ਸੁੱਟ ਦਈਏ ਜੀ, ਤੀਜੀ ਨਾਲ ਪਾ ਦਈਏ ਜੀ, ਜਾਂ ਪਹਿਲੀ ਨਾਲ ਪਾ ਦਈਏ ਜੀ। ਇੱਕ ਨਾ ਲੋਹਾ ਜ਼ਿੰਕ ਦਾ ਇੱਕ ਧਾਰਨਾ ਜੀ ਮਾਰਕੀਟ ਦੇ ਵਿੱਚ ਬਣੀ ਹੋਈ ਜੀ, ਲੋਹਾ ਜ਼ਿੰਕ ਅਸੀਂ ਪਾਉਣਾ ਹੀ ਪਾਉਣਾ। ਘਾਟਾਂ ਕਿਸਾਨ ਵੀਰੋ ਝੋਨੇ ਨੂੰ ਦੋ ਹੀ ਆਉਂਦੀਆਂ, ਜ਼ਿੰਕ ਦੀ ਤੇ ਲੋਹੇ ਦੀ। ਇਹ ਤੱਤ ਵੀ ਦੋਵੇਂ ਵੱਖੋ ਵੱਖਰੇ ਨੇ। ਅੱਜ ਆਪਾਂ ਸਿਰਫ ਜ਼ਿੰਕ ਬਾਰੇ ਗੱਲ ਕਰਾਂਗੇ, ਅਗਲੀ ਵੀਡੀਓ ਆਪਾਂ ਲੋਹੇ ਬਾਰੇ ਗੱਲ ਕਰਾਂਗੇ। ਪਹਿਲਾਂ ਤਾਂ ਸਾਨੂੰ ਇਹ ਮਨ ਦੇ ਵਿੱਚ ਬਿਠਾ ਲਓ, ਜ਼ਿੰਕ ਵੱਖਰਾ ਤੱਤ ਆ, ਲੋਹਾ ਵੱਖਰਾ ਤੱਤ ਆ। ਇਹ ਨਹੀਂ ਵੀ ਲੋਹਾ ਜ਼ਿੰਕ ਕਿਸੇ ਨੇ ਕਹਿ ਦਿੱਤਾ ਤੇ ਅਸੀਂ ਉਹ ਲੋਹਾ ਜ਼ਿੰਕ ਇੱਕੋ ਜਿਹੀ ਆ, ਵੱਖੋ ਵੱਖਰੇ ਨੇ ਕਿਸਾਨ ਵੀਰੋ। ਤੇ ਜ਼ਿੰਕ ਬਾਰੇ ਆਪਾਂ ਅੱਜ ਗੱਲ ਕਰਨੀ ਹੈ, ਜ਼ਿੰਕ ਦੀ ਘਾਟ ਸਾਡੇ ਖੇਤਾਂ 'ਚ ਕਿਉਂ ਆਉਣ ਲੱਗੀ ਹੈ। ਰੇਤਲੀਆਂ ਜ਼ਮੀਨਾਂ ਕਹਿ ਲਓ, ਹਲਕੀਆਂ ਜ਼ਮੀਨਾਂ, ਜਿਵੇਂ ਕਈ ਵਾਰੀ ਇਹਨਾਂ ਜਦੋਂ ਹੁਣ ਹੁਣ ਤਾਂ ਸਗੋਂ ਬਰਸਾਤਾਂ ਐਤਕੀ ਟਾਈਮ ਨਾਲ ਹੋਣ ਲੱਗ ਪਈਆਂ। ਪਿਛਲੇ ਸੀਜ਼ਨ ਦੀ ਜੇ ਗੱਲ ਕਰੀਏ ਬੜੀ ਔੜ ਜਿਹੀ ਲੱਗੀ ਸੀ ਪਹਿਲੇ ਪੈਂਤੀ ਚਾਲੀ ਦਿਨ ਝੋਨੇ ਨੂੰ, ਮਸਾਂ ਝੋਨੇ ਤੁਰੇ ਸੀ ਸਾਡੇ। ਔੜ ਦੇ ਵਿੱਚ ਵੀ ਹੈ ਜਦੋਂ, ਉਦੋਂ ਵੀ ਜ਼ਿੰਕ ਦੀ ਘਾਟ ਆ ਜਾਂਦੀ ਹੈ। ਜਾਂ ਫਾਸਫੋਰਸ ਤੱਤ ਸਾਡੀਆਂ ਜ਼ਮੀਨਾਂ 'ਚ ਬੜਾ ਹੋ ਗਿਆ, ਅਸੀਂ ਧੜਾ ਧੜ ਡੀ ਏ ਪੀ ਸੁੱਟੀ ਜਾ ਰਹੇ ਹਾਂ ਜਾਂ ਹੋਰ ਤੱਤ ਪਾਈ ਜਾ ਰਹੇ ਹਾਂ, ਉਹਦੇ ਕਾਰਨ ਵੀ ਹੈ ਜ਼ਿੰਕਾਂ ਦੀ ਘਾਟ ਆਉਣ ਲੱਗ ਪਈ ਹੈ। ਇਹਦਾ ਸਾਨੂੰ ਪਤਾ ਕਿਵੇਂ ਲੱਗੇਗਾ ਕਿਸਾਨ ਵੀਰੋ ਵੀ ਸਾਡੇ ਖੇਤ ਵਿੱਚ ਇਹ ਜ਼ਿੰਕ ਦੀ ਘਾਟ ਆ? ਬੂਟਾ ਨਾ ਜਿਹੜਾ ਜ਼ਿੰਕ ਦੀ ਘਾਟ ਵਾਲਿਆ ਆ, ਤੁਹਾਨੂੰ ਮੈਂ ਫੋਟੋਆਂ ਵੀ ਵਿਖਾ ਦੇਣੀਆਂ। ਜ਼ਿੰਕ ਦੀ ਘਾਟ ਵਾਲਾ ਬੂਟਾ ਮਧਰਾ ਰਹਿ ਜਾਂਦਾ ਬਾਕੀ ਝੋਨੇ ਨਾਲੋਂ। ਜੰਗਾਲੇ ਜੇ ਜਿਹੜੇ ਇਹਦੇ ਪੱਤੇ ਜਦੋਂ ਜੰਗਾਲੇ ਜੇ ਭੂਰੇ ਜੇ ਦਿਖਣ ਲੱਗ ਪੈਣ ਤਾਂ ਸਮਝ ਲਓ ਤੁਹਾਡੇ ਖੇਤਾਂ ਵਿੱਚ ਜ਼ਿੰਕ ਦੀ ਘਾਟ ਆ ਗਈ। ਜਿਹੜਾ ਬੂਝਾ ਬੁੱਚੜ ਘੱਟ ਮਾਰਦਾ ਝੋਨਾ, ਬਾਕੀ ਜਿਹੜੇ ਖੇਤ ਦੇ ਖੇਤਾਂ ਨਾਲੋਂ ਮਧਰਾ ਰਹਿ ਜਾਂਦਾ ਤਾਂ ਸਮਝ ਲੈਣਾ ਜੰਗਾਲਿਆ ਭੂਰਿਆ ਜਾਂ ਤਾਂ ਸਮਝ ਲਓ ਜ਼ਿੰਕ ਦੀ ਘਾਟ ਆ ਗਈ। ਇਹਦਾ ਹੱਲ ਕਿਸਾਨ ਵੀਰੋ ਆਪਾਂ ਕਿਵੇਂ ਕਰ ਸਕਦੇ ਹਾਂ? ਜੇ ਤਾਂ ਕੱਦੂ ਵੇਲੇ ਕਰਨਾ ਤਾਂ ਕੱਦੂ ਵੇਲੇ ਤਾਂ, ਕਿਉਂਕਿ ਕਿਸਾਨ ਵੀਰ ਡੀ ਏ ਪੀ ਤਾਂ ਪਾਉਣੀ ਛੱਡ ਗਏ ਆ, ਪਰ ਸੁਪਰ ਜ਼ਰੂਰ ਪਾਉਂਦੇ ਆ। ਤੇ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਜਿਹੜਾ ਫਾਸਫੋਰਸ ਤੱਤ ਆ ਤੇ ਜ਼ਿੰਕ ਦਾ ਇੱਟ ਕੁੱਤੇ ਦਾ ਵੈਰ ਆ। ਫਾਸਫੋਰਸ ਤੱਤ ਨਾਲ ਅਸੀਂ ਜ਼ਿੰਕ ਖਾਦ ਇਕੱਠੀ ਨਹੀਂ ਪਾ ਸਕਦੇ। ਮਾਰਕੀਟ ਦੇ ਵਿੱਚ ਹੁਣ ਤੁਸੀਂ ਕਹਿਣਾ ਵੀ ਡਾਕਟਰ ਸਾਹਿਬ ਇੱਕ ਜ਼ਿੰਕ ਏਟਡ ਆਉਂਦੀ ਹੈ, ਸੁਪਰ ਆਉਂਦੀ ਹੈ, ਜਾਂ ਬੋਰਨ ਏਟਡ ਸੁਪਰ ਆਉਂਦੀ, ਬੋਰਨ ਵਾਲੀ ਆਉਂਦੀ, ਹੋਰ ਬੜੇ ਬੜੇ ਤਰ੍ਹਾਂ ਦੀਆਂ ਬੜਾ ਕੁਝ ਆਉਣ ਲੱਗ ਪਿਆ ਮਾਰਕੀਟ ਦੇ ਵਿੱਚ, ਪਰ ਆਪਾਂ ਸੁਪਰ ਤੇ ਜ਼ਿੰਕ ਇਕੱਠੀ ਨਹੀਂ ਪਾਉਣੀ। ਕਹਿਣ ਤੋਂ ਭਾਵ ਫਾਸਫੋਰ ਤੱਤ ਤੇ ਜ਼ਿੰਕ ਆਪਾਂ ਇਕੱਠੀ ਨਹੀਂ ਖੇਤ ਦੇ ਵਿੱਚ ਪਾਉਣੀ।
ਜੇ ਤਾਂ ਮਿੱਟੀ ਚਕਾਈ ਹੈ ਜਾਂ ਜ਼ਿਆਦਾ ਘਾਟ ਆਈ ਸੀ ਪਿਛਲੇ ਸਾਲ, ਹੈ ਨਾ, ਤਾਂ ਕੱਦੂ ਵੇਲੇ ਵੀ ਤੁਸੀਂ ਪਾ ਸਕਦੇ ਹੋ। ਦੋ ਤਿੰਨ ਸਾਲਾਂ ਲਈ ਕਿਸਾਨ ਵੀਰੋ, ਜੇ ਤਾਂ ਇੱਕੀ ਪਰਸੈਂਟ ਪਾਉਣੀ ਹੈ ਤਾਂ ਪੱਚੀ ਕਿਲੋ, ਜੇ ਤੇਤੀ ਪਾਉਣੀ ਹੈ ਤਾਂ ਸੋਲਾਂ ਕਿਲੋ। ਇੰਨੀ ਤੁਸੀਂ ਪਾਉਣੀ ਨਹੀਂ, ਵਾਧੂ ਖਰਚਾ। ਅਸੀਂ ਹਮੇਸ਼ਾ ਹੀ ਖਰਚੇ ਘਟਾਉਣ ਦੀ ਗੱਲ ਕਰਦੇ ਹਾਂ। ਤੇ ਫਿਰ ਕਿਸਾਨ ਵੀਰੋ ਆਪਾਂ ਕਰਨਾ ਕੀ ਹੈ? ਤੁਸੀਂ ਕਿਸਾਨ ਵੀਰੋ ਦਸ ਕਿਲੋ ਵੀ ਪਾ ਸਕਦੇ ਹੋ। ਦਸ ਕਿਲੋ ਕਹਿਣ ਤੋਂ ਭਾਵ ਇੱਕੀ ਪਰਸੈਂਟ। ਜ਼ਿੰਕ ਨਾ ਸਾਡੀ ਚਾਰ ਤਰ੍ਹਾਂ ਦੀ ਆਉਂਦੀ ਹੈ, ਆ ਪਿੱਛੇ ਲਿਖੀ ਵੀ ਹੋਈ ਹੈ, ਜ਼ਿੰਕ ਸਲਫੇਟ ਹੈਪਟਾਹਾਈਡਰੇਟ, ਇਹ ਇੱਕੀ ਪਰਸੈਂਟ ਵਾਲੀ ਜ਼ਿੰਕ ਆ, ਤੇ ਜਿਹੜੀ ਜ਼ਿੰਕ ਸਲਫੇਟ ਮੋਨੋਹਾਈਡਰੇਟ ਇਹ ਤੇਤੀ ਪਰਸੈਂਟ ਵਾਲੀ ਜ਼ਿੰਕ ਆ। ਕਿਸਾਨ ਵੀਰ ਕੀ ਕਰਦੇ, ਇੱਕੀ ਵੀ ਨਹੀਂ ਪਾਉਂਦੇ ਜ਼ਿੰਕ, ਤੇਤੀ ਪਾਉਣੇ ਅਸੀਂ, ਉਹ ਵੀ ਚਾਰ ਚਾਰ ਪੰਜ ਪੰਜ ਕਿਲੋ ਯੂਰੀਆ ਚ ਰਲਾ ਕੇ ਸੁੱਟ ਦਿੰਦੇ ਆ, ਟੌਨਿਕ ਵਜੋਂ ਸੁੱਟ ਦਿੰਦੇ ਆ ਵੀ ਖਰੇ ਸਾਡੇ ਝੋਨੇ ਦਾ ਵਾਧਾ ਹੋ ਜਾਣਾ। ਝੋਨੇ ਦਾ ਵਾਧਾ ਨਹੀਂ ਕਿਸਾਨ ਵੀਰੋ ਐਂ ਸੁੱਟੀ ਜ਼ਿੰਕ ਨੇ ਕਰਨਾ ਵੀ ਟੌਨਿਕ ਸਮਝ ਕੇ। ਝੋਨੇ ਨੂੰ ਹਰਿਆਵਲ ਸਿਰਫ ਜਿਹੜਾ ਸਾਡਾ ਨਾਈਟ੍ਰੋਜਨ ਤੱਤ ਅਸੀਂ ਯੂਰੀਆ ਦਾ ਪਾਇਆ ਉਹਨੇ ਹੀ ਦੇਣੀ ਹੈ। ਘਾਟ ਨੂੰ, ਜ਼ਿੰਕ ਦੀ ਘਾਟ ਨੂੰ ਜ਼ਰੂਰ ਰੋਕੇਗੀ। ਕਹਿਣ ਤੋਂ ਭਾਵ ਉਹ ਵੀ ਜੇ ਚਾਰ ਚਾਰ ਕਿਲੋ ਪਾਈ ਹੈ, ਉਹ ਉਹਨੇ ਨਹੀਂ ਉਹਨੇ ਵੀ ਨਹੀਂ ਰੋਕਣਾ। ਸਾਨੂੰ ਤਾਂ ਹੀ ਕਹੀ ਜਾਂਦਾ, ਸਾਨੂੰ ਸਮਝ ਹੋਣੀ ਚਾਹੀਦੀ ਜ਼ਿੰਕ ਤੱਤ ਬਾਰੇ। ਇੱਕੀ ਪਰਸੈਂਟ ਵਾਲੀ ਜੇ ਪਾਉਣੀ ਹੈ ਤੇ ਉਹ ਯੂਰੀਆ 'ਚ ਰਲ ਕੇ ਪੈਣੀ ਨਹੀਂ, ਪਾਣੀ ਛੱਡ ਜਾਣਾ, ਅਸੀਂ ਉਹ ਪਾਉਂਦੇ ਹੀ ਨਹੀਂ। ਸਾਡੇ ਤਜਰਬੇ ਦੇ ਮੁਤਾਬਕ ਜਿਹੜੀ ਇੱਕੀ ਪਰਸੈਂਟ ਉਹ ਜ਼ਿਆਦਾ ਅਸਰ ਕਰਦੀ ਹੈ, ਤੇਤੀ ਵੀ ਕਰਦੀ ਹੈ, ਉਹਦਾ ਵੱਖਰਾ ਤਰੀਕਾ। ਕਿਸਾਨ ਵੀਰ ਤਾਂ ਹੁਣ ਚਲੇਟਡ ਵੀ ਸੁੱਟੀ ਜਾਂਦੇ ਆ। ਕਹਿਣ ਤੋਂ ਭਾਵ ਇਹ ਆ ਵੀ ਇਹਦੇ ਬਾਰੇ ਹੀ ਆਪਾਂ ਵਿਸਤਾਰ ਨਾਲ ਤੁਹਾਡੇ ਨਾਲ ਗੱਲਾਂ ਕਰਨੀਆਂ। ਮਾਰਕੀਟ ਦੇ ਵਿੱਚ ਚਾਰ ਤਰ੍ਹਾਂ ਦੀ ਜ਼ਿੰਕ ਆਉਂਦੀ ਕਿਸਾਨ ਵੀਰੋ, ਆ ਪਿੱਛੇ ਲਿਖਿਆ ਵੀ ਹੋਇਆ, ਜ਼ਿੰਕ ਸਲਫੇਟ ਹੈਪਟਾਹਾਈਡਰੇਟ ਇੱਕੀ ਪਰਸੈਂਟ ਵਾਲੀ ਜਿਹੜੀ ਆਉਂਦੀ ਹੈ, ਮੋਨੋਹਾਈਡਰੇਟ ਜਿਹੜੀ ਆਉਂਦੀ ਹੈ ਜ਼ਿੰਕ ਸਲਫੇਟ ਉਹ ਤੇਤੀ ਪਰਸੈਂਟ ਤੇ ਵਾਲੀ ਆਉਂਦੀ ਹੈ, ਤੇ ਇੱਕ ਚਲੇਟਡ ਜ਼ਿੰਕ ਵੀ ਆਉਂਦੀ ਬਾਰਾਂ ਪਰਸੈਂਟ ਵਾਲੀ, ਤੇ ਇੱਕ ਜ਼ਿੰਕ ਆਕਸਾਈਡ ਆ ਜਿਹੜੀ ਲਿਕੁਇਡ ਤਰਲ ਆਉਂਦੀ ਹੈ ਉਨਤਾਲੀ ਪੁਆਇੰਟ ਪੰਜ ਪਰਸੈਂਟ ਵਾਲੀ। ਕਿਸਾਨ ਵੀਰੋ ਇਹ ਜਿਹੜੀਆਂ ਥੱਲੜੀਆਂ ਦੋਵੇਂ ਆ, ਵੈਸੇ ਯੂਨੀਵਰਸਿਟੀ ਤਾਂ ਨਹੀਂ ਇਹਨਾਂ ਨੂੰ ਸਿਫਾਰਿਸ਼ ਕਰਦੀ, ਪਰ ਕਿਸਾਨ ਵੀਰ ਆਪਦੇ ਪੱਧਰ ਤੇ ਕਰਦੇ ਆ। ਇਹ ਦੋਵੇਂ, ਇਹਨਾਂ ਦੋਵਾਂ ਦੀ ਸਪਰੇਅ ਹੁੰਦੀ ਹੈ, ਤੇ ਉਤਲੀਆਂ ਦੀ ਹੈ ਉਹ ਸਪਰੇਅ ਵੀ ਹੋ ਜਾਂਦੀ ਹੈ ਤੇ ਉਹ ਧਰਤੀ ਦੇ ਵਿੱਚ ਵੀ ਪੈ ਜਾਂਦੀ ਹੈ। ਜਿੱਥੇ ਕਿਸਾਨ ਵੀਰੋ ਮਿੱਟੀ ਚਕਾਈ ਹੈ, ਜ਼ਿਆਦਾ ਮਾੜੀ ਜ਼ਮੀਨ ਹੈ, ਜਾਂ ਪਿਛਲੇ ਸਾਲਾਂ 'ਚ ਜ਼ਿਆਦਾ ਜ਼ਿੰਕ ਦੀ ਘਾਟ ਆਈ ਸੀ, ਉੱਥੇ ਕੀ ਕਰਨਾ ਹੈ? ਕੱਦੂ ਵੇਲੇ ਤੁਹਾਨੂੰ ਦੱਸਦਾ ਆਪਾਂ, ਤੁਸੀਂ ਫਾਸਫੋਰਸ ਪਾਈ ਕੱਦੂ ਵੇਲੇ ਨਹੀਂ ਤਾਂ ਬਾਅਦ 'ਚ ਵੀ ਤੁਸੀਂ ਪਾ ਸਕਦੇ ਹੋ ਪੰਦਰਾਂ ਵੀਹ ਦਿਨ ਦੇ ਵਕਫੇ ਤੋਂ, ਕਹਿਣ ਤੋਂ ਭਾਵ ਦੂਜੀ ਤੀਜੀ ਖਾਦ ਦੇ ਨੇੜੇ ਤੇੜੇ ਜਾਂ ਅੰਦਰ ਬਾਹਰ, ਹੈ ਨਾ, ਕਿਉਂਕਿ ਖਾਦ ਨਾਲ ਇੱਕੀ ਪਰਸੈਂਟ ਤਾਂ ਰਲਣੀ ਨਹੀਂ, ਪਾਣੀ ਬਣ ਜਾਂਦਾ। ਕਿਸਾਨ ਵੀਰ ਤੇਤੀ ਪਰਸੈਂਟ ਜ਼ਿਆਦਾ ਪਾਉਂਦੇ ਆ ਕਿਉਂਕਿ ਉਹ ਖਾਦ ਦੇ ਵਿੱਚ ਰਲ ਜਾਂਦੀ ਹੈ, ਸੌਖੀ ਪਾਉਣੀ ਹੋ ਜਾਂਦੀ ਹੈ। ਤੇ ਯੂਨੀਵਰਸਿਟੀ ਕੀ ਕਹਿੰਦੀ ਹੈ, ਇੱਕੀ ਪਰਸੈਂਟ ਪਾਉਣੀ ਪੱਚੀ ਕਿਲੋ ਤੇ ਤੇਤੀ ਪਰਸੈਂਟ ਪਾਉਣੀ ਆਪਾਂ ਸੋਲਾਂ ਕਿਲੋ। ਜਿੱਥੇ ਜ਼ਿਆਦਾ ਘਾਟ ਆਈ ਸੀ, ਮਿੱਟੀ ਚਕਾਈ ਹੈ ਜਾਂ ਜ਼ਿਆਦੀਆਂ ਮਾੜੀਆਂ ਜ਼ਮੀਨਾਂ ਆ, ਉੱਥੇ ਇੰਨੀ ਮਾਤਰਾ ਆ ਪੱਚੀ ਤੇ ਸੋਲਾਂ। ਤੇ ਜਿੱਥੇ ਕਿਸਾਨ ਵੀਰੋ ਤੁਹਾਡਾ ਮਨ ਨਹੀਂ ਖੜਦਾ, ਤੁਸੀਂ ਟੌਨਿਕ ਦੇ ਤੌਰ ਤੇ ਪਾਈ ਪੂਈ ਜਾਂਦੇ ਹੋ, ਉੱਥੇ ਕੀ ਹੈ, ਤੁਹਾਨੂੰ ਇਹੀ ਸਲਾਹ ਦਿਆਂਗਾ ਕਿ ਅੱਧਾ ਖੇਤ ਆ ਤੁਸੀਂ ਆਪਦੇ ਹਿਸਾਬ ਨਾਲ ਜ਼ਿੰਕ ਪਾ ਲਿਓ ਤੇ ਅੱਧੇ ਖੇਤ ਤੇ ਫਿਰ ਸਾਡੇ ਹਿਸਾਬ ਨਾਲ ਜੇ ਖਰਚਾ ਨਹੀਂ ਨਾ ਕਰਨਾ ਫਿਰ ਸਪਰੇਅ ਕਰ ਲਿਓ। ਅਗਾਂਹ ਤੁਹਾਨੂੰ ਦੱਸਾਂਗਾ ਜ਼ਿੰਕ, ਲੋਹਾ, ਯੂਰੀਆ ਤੇ ਕਲੀ ਦੀ ਪਾਣੀ ਦੀ ਸਪਰੇਅ, ਉਹ ਵੀ ਜਿੰਨੀ ਜ਼ਿੰਕ ਅਸੀਂ ਤੁਸੀਂ ਖੇਤਾਂ ਨੂੰ ਪਾਈ ਹੈ ਉਹਦੇ ਬਰਾਬਰ ਹੀ ਅਸਰ ਕਰੇਗੀ। ਕਹਿਣ ਤੋਂ ਭਾਵ ਇਹ ਹੈ, ਵੈਸੇ ਕਿਸਾਨ ਵੀਰੋ ਤੁਸੀਂ ਇੱਕੀ ਪਰਸੈਂਟ ਜਿਹੜੀ ਜ਼ਿੰਕ ਆ ਉਹ ਤੁਸੀਂ ਮਿੱਟੀ 'ਚ ਰਲਾ ਕੇ ਪਾ ਸਕਦੇ ਹੋ, ਯੂਰੀਆ 'ਚ ਰਲਣੀ ਨਹੀਂ। ਦਸ ਕਿਲੋ ਉਹ ਪਾ ਸਕਦੇ ਹੋ ਤੇ ਛੇ ਸੱਤ ਕਿਲੋ ਜਿਹੜੀ ਆ ਤੁਸੀਂ ਤੇਤੀ ਪਾ ਸਕਦੇ ਹੋ, ਜਿਹੜੀ ਆਪਣੀ ਇਹ ਜਿਹੜੀ ਹੈ। ਤੇ ਕਈ ਕਿਸਾਨ ਵੀਰ ਕੀ ਕਰਦੇ ਪਏ ਆ, ਜਿਹੜੀ ਆ ਜ਼ਿੰਕ ਚਲੇਟਡ ਆ ਬਾਰਾਂ ਪਰਸੈਂਟ ਅੱਧਾ ਅੱਧਾ ਕਿਲੋ ਕਿਲੋ ਊਂ ਹੀ ਸੁੱਟੀ ਜਾਂਦੇ ਆ, ਉਹ ਵੀ ਯੂਰੀਆ 'ਚ ਰਲਾ ਕੇ ਛੱਟਾ ਪਾਈ ਜਾਂਦੇ ਆ। ਐਵੇਂ ਨਹੀਂ ਕਰਨਾ ਕਿਸਾਨ ਵੀਰੋ, ਇਹਦਾ ਫਾਇਦਾ ਹੀ ਨਹੀਂ ਹੈਗਾ, ਇਹਦਾ ਛੱਟੇ ਨਾਲ ਫਾਇਦਾ ਨਹੀਂ। ਪਹਿਲਾਂ ਤੁਹਾਨੂੰ ਕਿਹਾ ਇਹ ਇਹ ਵਰਤੀ ਜਾਂਦੀ ਹੈ ਸਿਰਫ ਸਪਰੇਅ ਦੇ ਵਿੱਚ, ਤੇ ਸਪਰੇਅ ਦੇ ਵਿੱਚ ਵੀ ਜੇ ਆਪਾਂ ਇੱਕੀ ਪਰਸੈਂਟ ਵਰਤੀਏ ਕਿਲੋ ਡੇਢ ਕਿਲੋ, ਤੇ ਇਹਦੇ ਰੇਟ ਦੇ ਮੁਕਾਬਲੇ ਸਾਨੂੰ ਉਹ ਸਸਤੀ ਪਵੇਗੀ, ਸਾਨੂੰ ਉਹਦੇ ਤੇਤੀ ਵੀ ਸਸਤੀ ਪਵੇ। ਕਹਿਣ ਤੋਂ ਭਾਵ ਇਹ ਆ ਦੋ ਸੌ ਢਾਈ ਸੌ ਗ੍ਰਾਮ ਦੇ ਹਿਸਾਬ ਨਾਲ ਇਹ ਕਿਸਾਨ ਵੀਰ ਇਹਦੀ ਸਪਰੇਅ ਕਰਦੇ ਕਈ। ਜਿਹੜੀ ਉਨਤਾਲੀ ਪੁਆਇੰਟ ਪੰਜ ਪਰਸੈਂਟ ਆ, ਇਹ ਵੀ ਚਾਰ ਸੌ ਐਮ ਐਲ ਦੇ ਹਿਸਾਬ ਨਾਲ ਕਿੱਲੇ ਦੀ ਸਪਰੇਅ ਕਿਸਾਨ ਵੀਰ ਕਰਦੇ। ਥੱਲੜੀਆਂ ਸਪਰੇਅ ਲਈ ਆ, ਉਤਲੀਆਂ ਸਪਰੇਅ ਵੀ ਕਰ ਸਕਦੇ ਆ ਤੇ ਆਪਾਂ ਖੇਤ ਵਿੱਚ ਵੀ ਪਾ ਸਕਦੇ ਆ। ਕਿਸਾਨ ਵੀਰੋ, ਇਹ ਹੈ ਜਿਹੜਾ ਜ਼ਿੰਕ ਪਾਉਣਾ ਦਾ ਤਰੀਕਾ। ਫਿਰ ਤੁਹਾਨੂੰ ਅਖੀਰ ਤੇ ਫਿਰ ਕਿਸਾਨ ਵੀਰੋ ਇਹ ਕਹਿਣਾ, ਜ਼ਿੰਕ ਟੌਨਿਕ ਨਹੀਂ ਹੈ। ਸਾਡੇ ਝੋਨੇ ਨੂੰ ਦੋ ਘਾਟਾਂ ਆਉਂਦੀਆਂ, ਜ਼ਿੰਕ ਦੀ ਆਉਂਦੀ ਹੈ ਤੇ ਲੋਹੇ ਦੀ ਘਾਟ ਆਉਂਦੀ ਹੈ। ਲੋਹਾ ਜ਼ਿੰਕ ਇਕੱਠਾ ਨਹੀਂ ਹੈਗਾ। ਅਗਾਂਹ ਤੁਹਾਨੂੰ ਲੋਹੇ ਨਾਲ ਵਿਸਥਾਰ, ਲੋਹੇ ਬਾਰੇ ਵਿਸਥਾਰ ਨਾਲ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਖੇਤ ਨੂੰ ਕੀ ਘਾਟ ਆਉਂਦੀ ਹੈ। ਵੇਖੋ ਵੇਖ ਨਹੀਂ ਕਿਸਾਨ ਵੀਰੋ, ਖੇਤੀ ਵੇਖੋ ਵੇਖ ਦੀ ਨਹੀਂ ਹੈਗੀ, ਖੇਤੀ ਤਕਨੀਕ ਦੀ ਹੈ, ਸਮਝ ਦੀ ਹੈ। ਪਹਿਲਾਂ ਸਮਝਣਾ ਹੈ ਵੀ ਸਾਡੀ ਖੇਤ ਨੂੰ ਕਿਹੜੀ ਚੀਜ਼ ਦੀ ਘਾਟ ਹੈ ਤੇ ਅਸੀਂ ਪਾਉਂਦੇ ਕੀ ਪਏ ਹਾਂ, ਕਿਸੇ ਮਗਰ ਲੱਗ ਕੇ ਨਹੀਂ ਹੈ। ਜ਼ਿੰਕ ਦੀ ਘਾਟ ਆਉਂਦੀ ਹੈ, ਜਿੱਥੇ ਜ਼ਿਆਦਾ ਘਾਟ ਆਉਂਦੀ ਹੈ ਤਾਂ ਪੱਚੀ ਪੱਚੀ ਕਿਲੋ ਜਾਂ ਸੋਲਾਂ ਅਤੇ ਤੇਤੀ, ਸੋਲਾਂ ਅਤੇ ਪੱਚੀ ਇੱਕੀ ਪਰਸੈਂਟ ਵਾਲੀ, ਪੱਚੀ ਕਿਲੋ ਜਿਹੜੀ ਹੈ ਇੱਕੀ ਪਰਸੈਂਟ ਵਾਲੀ ਪਾ ਸਕਦੇ ਹੋ। ਤੇ ਜੇ ਇੰਨੀ ਨਹੀਂ ਪਾਉਣੀ ਤਾਂ ਦਸ ਕਿਲੋ ਵੀ ਇੱਕੀ ਪਰਸੈਂਟ ਵਾਲੀ ਪੈ ਸਕਦੀ ਹੈ ਤੇ ਛੇ ਸੱਤ ਕਿਲੋ ਵੀ ਆਪਣੀ ਤੇਤੀ ਵਾਲੀ ਪੈ ਸਕਦੀ ਹੈ। ਕਹਿਣ ਤੋਂ ਭਾਵ ਜੇ ਨਹੀਂ ਪਾਉਣੀ ਇਹਨਾਂ 'ਚ ਕੋਈ ਵੀ, ਤਾਂ ਅਗਾਂਹ ਤੁਹਾਨੂੰ ਸਪਰੇਅ ਦੱਸਾਂਗੇ ਤੇ ਸਪਰੇਅ ਵੀ ਓਨਾ ਹੀ ਅਸਰ ਕਰੂਗੀ, ਬਹਾਰ ਬਣਾਊਗੀ। ਪੈਂਤੀ ਚਾਲੀ ਦਿਨਾਂ ਤੇ ਆਪਾਂ ਸਪਰੇਅ ਕਰਨੀ ਆ, ਤੀਹ ਦਿਨਾਂ ਤੇ ਕਰ ਸਕਦੇ ਹਾਂ, ਪੈਂਤੀਆਂ ਦੇ ਦਿਨਾਂ, ਚਾਲੀਆਂ ਤੇ ਕਰ ਸਕਦੇ ਹਾਂ। ਤੇ ਇੰਨੀਆਂ ਕੁ ਬੇਨਤੀਆਂ ਨੂੰ ਕਿਸਾਨ ਵੀਰੋ ਪ੍ਰਵਾਨ ਕਰਿਓ। ਜ਼ਿੰਕ ਦੀ ਘਾਟ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਖੇਤ ਆਈ ਕਿ ਨਹੀਂ ਆਈ, ਐਵੇਂ ਨਾ ਅਸੀਂ ਲਟਰਮ ਪਟਰਮ ਪਾਈ ਜਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।